ਦੇਖੋ ਜੀ ਆਪਰੇਸ਼ਨ ਪ੍ਰਹਾਰ 2 ਦੇ ਅੰਡਰ ਜਿਹੜਾ ਆ ਮਨਜੋਤ ਮੁਤਾਬਕ ਜਿਹੜੇ ਹਾਈ ਇੰਪੈਕਟ ਆਪਰੇਸ਼ਨਸ ਨੇ ਉਹ ਲਗਾਤਾਰ ਜਾਰੀ ਨੇ ਅੱਜ ਵੀ ਸਵੇਰੇ अर्ਲੀ ਮਾਰਨਿੰਗ 5 ਵਜੇ ਤੋਂ ਸਾਡੀ ਵਕ ਵਕ ਟੀਮਾਂ ਜਣੀਆਂ ਨੇ ਉਹ ਗੈਂਗਸਟਰਸ ਉਹਨਾਂ ਦੇ ਐਸੋਸੀਏਟਸ ਤੇ ਵਾਂਟਡ ਕ੍ਰਿਮੀਨਲਸ ਦੇ ਅਰੈਸਟਲੀ ਬਾਹਰ ਨਿਕਲੀਆਂ ਹੋਈਆਂ ਨੇ ਉਸ ਤੋਂ ਇਲਾਵਾ ਬੱਸ ਸਟੈਂਡਸ ਦੀ ਅੱਜ ਅਸੀਂ ਕੋਆਰਡੀਨੇਸ਼ਨ ਕਰਾ ਰਹੇ ਹਾਂ ਤੇ ਗਲਤੀ ਕਰਾ ਅੱਜ ਵੀ जोड़े हाई इंपैक्ट ऑपरेशन ने प्रहार आहार डे टू वो जारी रहने इतने मैं दसना चाहागा कि सवेर तो तीह तो ज्यादा थर्टी प्लस वांटिड क्रिमिनल जे असी अरैस्ट कर चुके हैं जोड़े कि लुटा गोह डकैतियां चरादा कतल वगैरह च वांटडसी यही मैसेज आ कि क्रिमिनल्स के गंगस्टर के खिलाफ जी जीरो तो टॉलरेंस पॉलिसी सरकार की ਮੁੰਡਾ ਜੋਗੀ ਦੀ ਜਿਆਦਾ ਹੀ ਹਾਈਡੋ ਪੁਨੇਆਲਾ ਪੁਲਿਸ ਸਰਗਰਮੀ ਨਾਲ ਜਿਹੜੇ ਗੈਰ ਸਮਾਜਿਕ ਤੇ ਸ਼ਰਾਬੀ ਅਕਸਰ ਕੌਣਾ ਦੇ ਖਿਲਾਫ ਕਾਰਵਾਈ ਜੜੀ ਆ ਕਰ ਕਿੰਨੇ ਕ ਯੂਨੀਵਰਸਿਟੀ ਰੈਸਟ ਕਿਤੇ ਆ ਦੋ ਦਿਨਾਂ ਦੇ ਅਪਰੇਸ਼ਨ ਚੋਂ ਦੇਖੋ ਦੋ ਦਿਨਾਂ ਚ 75 ਤੋਂ ਜ਼ਿਆਦਾ 75 ਤੋਂ ਜ਼ਿਆਦਾ ਅਰਸਤਾ ਹੋ ਗਿਆ ਤੇ ਅੱਜ ਵੀ ਸ਼ਾਮ ਨੂੰ ਤੁਹਾਨੂੰ ਦੁਬਾਰੇ ਪੂਰਾ ਡਾਟਾ ਦੱਸਾਂਗੇ ਸਰ ਇਸੇ ਨਾਲ ਵੀ ਕੋਈ ਅਜੇ ਆ ਰਹੀ ਹੈ ਕਿ ਕਵੀ ਕੈਟਾਗਰੀ ਹੈ ਕਿ ਅਰਸਤਾ ਦੀ ਹੈ ਕਿ ਕਿੰਨੇ ਨਾਕਾਬੰਦੀ ਹੈ ਪੰਜਾਬ ਹਰਿਆਣਾ ਬਾਰਡਰ ਤੇ ਵੀ ਨਾਕਾਬੰਦੀ ਕਿੱਥੇ ਹੋ ਰੂਟੀਨ ਚ ਜਿਵੇਂ ਕੱਲ ਇੰਟਰ ਸਟੇਟ ਇੰਟੂ ਡਿਸਟ੍ਰਿਕਟ ਨਾਕਾਬੰਦੀ ਸੀ ਦੀ ਅੱਜ ਜੋ ਬਸਪੈਂਡਸ ਦਾ ਹਾਈ ਪੈਕ ਕੋਆਰਡੀਨੇਟਸ ਆ ਸਬਸਿਡਿਅਨ ਆ ਸਾਰੀ ਹੋ ਨਹੀਂ ਜਾਨੀ ਕੋਈ ਪਹਿਲੀ ਜਿਹੜਾ ਹੈ ਕਿ ਉਹ ਵਾਈਕਲ ਉੱਤੇ ਪਨਾ ਕੇ ਚਲੇ ਜਾਂਦੇ ਨੇ ਲੰਬੇ ਸਮੇਂ ਤੋਂ ਖੜੇ ਰਹਿਣ ਦੇ ਵਿੱਚ ਹੁੰਦਾ ਹੈ ਬਿਲਕੁਲ ਤੋਂ ਠੀਕ ਹੈ ਜੀ ਜਿਹੜੀ ਵੀ ਪਾਰਕਿੰਗ ਹੈ ਨਹੀਂ ਉਹ ਤੇ ਅਸੀਂ ਵਾਹਨ ਐਪ ਦੀ ਵਰਤੋਂ ਕਰਕੇ ਜਿਹੜੇ ਵੀ ਕੋਈ ਚੋਰੀ ਦੇ ਮੋਟਰਸਾਈਕਲ ਨੇ ਲੰਬੇ ਸਮੇਂ ਤੋਂ ਬੜੇ ਮੋਟਰਸਾਈਕਲ ਉਹਨਾਂ ਨੂੰ ਵੈਰੀਫਾਈ ਕਰਾਂਗੇ ਕਿਸੇ ਵਾਰਿਸ ਦਾ ਖਾਣੇ ਮੈਂ ਸਰ ਪੀਜੀ ਦੇ ਵਿੱਚੋਂ ਕੋਈ ਡਿਟੇਨ ਕੀਤਾ ਗਿਆ ਕੋਈ ਜਿਹੜਾ ਇਲੀਗਲ ਮਾਈਗ੍ਰੈਂਟ ਪੀਜੀ ਦੇ ਵਿੱਚ ਇਹ ਹੀ ਆ ਤੁਸੀਂ ਡਿਟੇਨ ਹੋਇਆ ਸੀ ਦੀ ਗੱਲ ਅਸੀਂ ਰਾਉਂਡ 13 ਤੋਂ 14 ਪੀਜੀ ਆਰਡਰਸ ਨੂੰ ਨੋਟਿਸ ਕਰਦੇ ਆ ਕੀ ਵੀ ਦੱਸੋ ਤੁਹਾਡੇ ਖਿਲਾਫ ਕਾਰਵਾਈ ਕਿਉਂ ਨਾ ਕੀਤੀ ਜਾ ਰਹੀ ਕਿ ਉਹਨਾਂ ਨੇ ਵੈਰੀਫਿਕੇਸ਼ਨ ਨਹੀਂ ਕੀਤਾ ਜਿਹੜੇ ਆ ਟੈਨੈਂਟਸ ਨੂੰ ਕਮਰੇ ਦਿੱਤੇ ਹੋਏ ਸੀ 私の場合は、いつになります